ਬਾਏ, ਚੰਗਾ ਫੇਰ ਮਿਲਦੇ ਆਂ। Okay, bye bye. ਲੈ ਬਈ, ਸਫ਼ਰ ਕਰੀਏ ਆਪਣਾ ਸ਼ੁਰੂ ਅੱਗੇ ਨੂੰ। ਲੰਡਨ ਦੇ ਹੀਥਰੋ ਏਅਰਪੋਰਟ ਤੇ ਇਸ ਵਕਤ ਤੇ ਅੱਜ ਇੱਥੋਂ ਸਾਡੀ ਫਲਾਈਟ ਹੈ ਜਰਮਨ ਦੇ ਲਈ ਤੇ ਜਰਮਨ ਦਾ ਆਪਣਾ ਟੂਰ ਸ਼ੁਰੂ ਹੋਣ ਜਾ ਰਿਹਾ। ਸੋ ਅਸੀਂ ਜਾ ਰਹੇ ਹਾਂ ਸਭ ਤੋਂ ਪਹਿਲਾਂ ਜਰਮਨ ਦਾ ਸ਼ਹਿਰ ਮਿਊਨਿਖ, ਤੇ ਮਿਊਨਿਚ ਵੀ ਬੋਲ ਦਿੰਦੇ ਆ ਕਈ। ਤੇ ਜਰਮਨੀ ਦਾ ਬਹੁਤ ਟਾਈਮ ਦਾ ਘੁੰਮਣ ਤੋਂ ਮਨ ਸੀਗਾ ਕਿ ਕਦੇ ਦੇਖੀਏ। ਪਿਛਲੇ ਸਾਲ ਵੀ ਜਾਣਾ ਸੀ, ਪਿਛਲੇ ਸਾਲ ਨਹੀਂ ਸਬੱਬ ਬਣਿਆ। ਸੋ ਹੁਣ ਆਪਣਾ ਅਗਲੇ 15 ਦਿਨ ਦਾ, 2 ਵੀਕਸ ਦਾ ਟੂਰ ਹੈ ਜਰਮਨ ਦਾ, ਜਿਹਦੇ 'ਚ ਆਪਾਂ ਸਾਰੇ ਤੁਹਾਨੂੰ ਸ਼ਹਿਰ ਘੁਮਾਉਣੇ ਆ। ਸੋ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਵਲੌਗ ਲੰਡਨ ਦੇ ਹੀਥਰੋ ਏਅਰਪੋਰਟ ਤੋਂ। ਸਵੇਰ ਦੇ 10 ਵਜੇ ਹੋਏ ਆ ਤੇ ਭੈਣ ਹੋਣੀ ਉਤਾਰ ਕੇ ਗਏ ਏਅਰਪੋਰਟ ਤੇ ਸਾਡੀ ਫਲਾਈਟ ਇੱਥੋਂ 1 ਵਜੇ ਦੁਪਹਿਰ ਦੇ। ਡਾਇਰੈਕਟ ਫਲਾਈਟ ਹੈ ਮਿਊਨਿਖ ਦੀ ਬ੍ਰਿਟਿਸ਼ ਏਅਰਵੇਜ਼ ਦੀ। ਤੇ ਜਿਹੜਾ ਇੱਥੋਂ ਹੀਥਰੋ ਟਰਮੀਨਲ, ਇੱਥੋਂ ਬ੍ਰਿਟਿਸ਼ ਏਅਰਵੇਜ਼ ਦੀਆਂ ਫਲਾਈਟਸ ਹੀ ਜਾਂਦੀਆਂ ਜ਼ਿਆਦਾ। ਤੇ ਟਰਮੀਨਲ 5 ਤੇ 2 ਘੰਟੇ ਲੈਣੇ ਆ ਮੇਰੇ ਖਿਆਲ ਚ ਫਲਾਈਟ ਨੇ ਸਾਰੇ, 2 ਘੰਟੇ ਦੀ ਫਲਾਈਟ ਹੋਊਗੀ ਇਹ। ਦੇਖਦੇ ਆਂ ਬਾਕੀ ਕਿਵੇਂ ਰਹੂਗਾ ਐਕਸਪੀਰੀਅੰਸ ਆਪਣਾ। ਐਂਟਰੀ ਕਰ ਲਈ ਅੰਦਰ ਏਅਰਪੋਰਟ ਦੇ। ਆਹ ਦੇਖੋ ਲਿਖਿਆ, ਕਹਿੰਦੇ "Welcome to the home of British Airways." ਤੁਹਾਨੂੰ ਕਿਹਾ ਬ੍ਰਿਟਿਸ਼ ਏਅਰਵੇਜ਼ ਦੀ ਇੱਥੇ ਜ਼ਿਆਦਾ ਫਲਾਈਟਸ ਆਉਂਦੀਆਂ, ਤਾਂਹੀਓ ਇਹਨਾਂ ਨੇ ਲਿਖਿਆ ਹੋਇਆ ਹੈਗਾ। ਜਦੋਂ ਨਾ ਅਸੀਂ ਇੰਗਲੈਂਡ ਹੁੰਦੇ ਆ ਤੇ ਫਿਰ ਇਹ ਹੁੰਦਾ ਹੈ ਵੀ ਯੂਰਪ ਦੀਆਂ ਨੇੜੇ ਤੇੜੇ ਦੀਆਂ ਫਲਾਈਟਸ ਹੈ ਜਿਹੜੀਆਂ, ਉਹ ਲੈ ਕੇ ਯੂਰਪ ਘੁੰਮ ਲਈਏ। ਉਹਦਾ ਕਾਰਨ ਦੋ ਹੁੰਦੇ ਆ। ਇੱਕ ਤਾਂ ਵੱਡਾ ਕਾਰਨ ਇਹ ਹੈ ਵੀ ਇੱਥੋਂ ਯੂਰਪ ਦੇ ਸਾਰੇ ਕੰਟਰੀ ਨੇੜੇ ਆ, ਫਲਾਈਟ ਜਿਵੇਂ 2 ਘੰਟੇ ਦੀ ਫਲਾਈਟ ਹੈ, ਔਰ ਜਵਾਕ ਨਾਲ, ਰਣਜਿੰਦ ਨਾਲ ਕੋਈ ਔਖਾ ਨਹੀਂ ਹੋਊਗਾ। ਦੂਜਾ ਕਾਰਨ ਇਹ ਹੁੰਦਾ ਹੈਗਾ ਵੀ ਕੱਪੜੇ ਕੁੱਪੜੇ ਘੱਟ ਚੱਕਣੇ ਪੈਂਦੇ ਆ ਦਿਨ, ਜਿਵੇਂ ਥੋੜ੍ਹੇ ਕੱਪੜੇ ਛੱਡ ਕੇ। ਹਾਂਜੀ ਹਾਂਜੀ ਹਾਂਜੀ, ਬ੍ਰਿਟਿਸ਼ ਏਅਰਵੇਜ਼ ਦੀ। ਭੈਣ ਹੋਣਿਆਂ ਦੇ ਕੋਲ ਛੱਡ ਜਾਈਦਾ ਇੱਥੇ ਸਮਾਨ ਤੇ ਫੇਰ ਸੌਖਾ ਰਹਿੰਦਾ। ਤੇ ਇਹ ਹੈ ਜੀ ਹੀਥਰੋ ਏਅਰਪੋਰਟ ਅੰਦਰਲੇ ਪਾਸਿਓਂ। ਪੰਜ ਟਰਮੀਨਲ ਹੈ ਮੇਰੇ ਖਿਆਲ 'ਚ ਇਹਦੇ, ਤੇ ਦੋ ਤੋਂ ਵੀ ਚੜ੍ਹੇ ਅਸੀਂ, ਤਿੰਨ ਤੋਂ ਵੀ ਚੜ੍ਹੇ ਹਾਂ, ਪੰਜ ਤੋਂ ਵੀ ਪਹਿਲਾਂ ਚੜ੍ਹੇ ਹਾਂ। ਇਹੋ ਜਿਹਾ ਸਾਰਾ। ਇਹ ਅਸੀਂ ਚੈੱਕ ਇਨ ਕਰਨ ਲੱਗੇ ਹੁਣ ਆਨਲਾਈਨ, ਤੇ ਤੁਹਾਨੂੰ ਪਤਾ ਹੀ ਹੈ ਆਨਲਾਈਨ ਇੱਥੇ ਹੁੰਦਾ, ਆਫਲਾਈਨ ਘੱਟ ਹੁੰਦਾ ਹੈਗਾ। ਬਹੁਤ ਭੀੜ ਲੱਗੀ ਹੋਈ ਹੈ। ਸ਼ੁਕਰ ਅੱਜ ਟਾਈਮ ਨਾਲ ਅਸੀਂ ਪਹਿਲਾਂ ਆ ਗਏ ਪੂਰੇ, ਅੱਜ 3 ਘੰਟੇ ਪਹਿਲਾਂ ਆਏ ਹਾਂ ਹੀਥਰੋ ਤੇ, ਕਿਉਂਕਿ ਏਅਰਪੋਰਟ ਬਹੁਤ ਜ਼ਿਆਦਾ ਵੱਡਾ ਇਹ, ਤੇ ਪਹਿਲਾਂ ਅਸੀਂ ਚੜ੍ਹੇ ਹਾਂ ਇੱਥੋਂ ਦੋ ਤਿੰਨ ਵਾਰ, ਤੇ ਤਾਂ ਕਰਕੇ। ਬੈਗ ਲਗੇਜ ਜਮ੍ਹਾਂ ਕਰਾਉਣੇ ਆ ਖੁਸ਼ੀ, ਲਾਈਨ 'ਚ ਲੱਗਣਾ ਪੈਣਾ। ਚਲੋ ਅੰਦਰ ਦੀ। ਨਾ ਨਾ, ਬੈਗ ਡ੍ਰੌਪ ਉਧਰ ਦੀ ਹੈ।
ਉਹ ਤਾਂ ਡੀ ਆ ਰਿਪਨ।
ਬੈਗ ਜਮ੍ਹਾਂ ਕਰਾਉਣ ਲਈ ਜਵਾਕਾਂ ਵਾਲੀ ਲਾਈਨ 'ਚ ਲੱਗ ਗਏ ਆ ਕੇ।
ਜੇ ਜਵਾਕਾਂ ਨਾਲ ਟਰੈਵਲ ਕਰਨਾ ਹਾਰਡ ਹੈ ਤਾਂ ਜਵਾਕਾਂ ਨਾਲ ਟਰੈਵਲ ਕਰਨਾ ਸੌਖਾ ਵੀ ਬਹੁਤ ਹੈ। ਮਤਲਬ ਤੁਹਾਨੂੰ ਇੱਕ ਸਪੈਸ਼ਲ ਜਿਹੀ ਲਾਈਨ ਚੋਂ ਕੱਢਿਆ ਜਾਂਦਾ, ਕਿਉਂਕਿ ਉਧਰ ਬਹੁਤ ਜ਼ਿਆਦਾ ਕਰਾਊਡ ਸੀ। ਸਾਨੂੰ ਕਹਿੰਦੇ ਤੁਸੀਂ ਜ਼ੋਨ ਈ ਚੋਂ ਲੰਘਣਾ ਹੈ ਕਿਉਂਕਿ ਤੁਹਾਡੇ ਕੋਲੇ ਬੱਗੀ ਆ।
ਕਹਿੰਦੇ ਬੇਬੀ ਆ, ਬੇਬੀ ਕਰਕੇ ਆ ਇਹਨਾਂ ਬ੍ਰਿਟਿਸ਼ ਮੈਨੂੰ ਲੱਗਦਾ ਐਮੀਰੇਟਸ ਵਾਂਗੂ ਆ। ਇਹਨਾਂ ਨੇ ਕੀ ਦਿੱਤਾ? ਖੋਲਿਓ ਮਾੜਾ ਜਿਹਾ।
ਹਾਂਜੀ, ਇਹ ਬੱਚਿਆਂ ਲਈ ਹੈ ਮੈਨੂੰ ਲੱਗਦਾ।
ਇੱਥੇ ਅੰਦਰ ਵੜਨ ਸਾਰਾ ਦੇ ਤਾਂ ਫਲਾਈਟ 'ਚ ਭਾਵੇਂ ਨਾ ਦਿੰਦੇ ਹੁਣ ਇਹ।
ਉਹੀ ਸੇਮ ਹੈ। ਆਹ ਸੌਕਸ।
ਸੌਕਸਸ ਨੇ, ਹੋਰ ਕੀ ਆ?
ਇਹ ਆਹ ਆਈ ਮਾਸਕ।
ਅੱਖਾਂ ਦੇ ਲਾ ਕੇ ਸੌਣ ਵਾਲਾ।
ਮਸਾਂ ਖੇਡਣ ਲਈ ਹੈ।
ਇਹ ਨੇ ਬਾਈ, ਕਈ ਏਅਰਲਾਈਨ ਵਾਲੇ ਵਧੀਆ ਚੀਜ਼ਾਂ ਉਹ ਦੇ ਦਿੰਦੇ ਆ। ਸਕਾਈ ਫਲਾਇਰਸ ਸਾਰਾ ਲਿਖਿਆ ਹੋਇਆ ਨਾ, ਸਾਰੇ ਜਵਾਕਾਂ ਵਾਲੇ ਇੱਥੇ। ਬੈਗ ਜਮ੍ਹਾਂ ਕਰਾ ਲਈਏ। ਦੂਜੇ ਪਾਸੇ ਤਾਂ ਭੀੜ ਬਹੁਤ ਸੀਗੀ। ਜਦੋਂ ਨਾ ਜਵਾਕ ਨਾਲ ਹੋਣ ਫਿਰ ਬੋਰਡਿੰਗ ਪਾਸ ਵੀ ਬੱਚਿਆਂ ਵਾਲੇ ਮਿਲਣ ਲੱਗ ਜਾਂਦੇ ਆ। ਬੱਚਿਆਂ ਵਾਲਾ ਬੋਰਡਿੰਗ ਪਾਸ ਲਿਆ ਹੈਗਾ। ਸੱਚੀ ਰਣਜਨ ਦਾ ਧੰਨਵਾਦ ਕਰਨਾ ਬਣਦਾ ਹੈਗਾ, ਮਿੰਟੋ ਮਿੰਟ ਹੀ ਕੰਮ ਹੋ ਜਾਂਦੇ ਨੇ, ਜ਼ਿਆਦਾ ਖੜਨਾ ਵੀ ਨਹੀਂ ਪੈਂਦਾ। ਬੈਗ ਜਮ੍ਹਾਂ ਹੋ ਗਏ ਤੇ ਵੈਸੇ ਵੀ ਸਾਡੇ ਕੋਲ ਬੈਗ ਨਹੀਂ, ਇੱਕ ਬੈਗ ਰਣਜਨ ਦਾ, ਸਾਡੇ ਦੋਵਾਂ ਦਾ ਤਾਂ ਹੁਣ ਇੱਕੋ ਹੀ ਬੈਗ ਹੁੰਦਾ ਹੈਗਾ, ਅਸੀਂ ਤਾਂ ਕੁਝ ਲਿਜਾ ਨਹੀਂ ਸਕਦੇ। ਸਭ ਤੋਂ ਵੱਧ ਸਮਾਨ ਸਾਨੂੰ ਕੈਰੀ ਕਰਨਾ ਪੈਂਦਾ ਰਣਜਿੰਦ ਦਾ। ਸਟਾਲਰ ਹੋ ਗਿਆ ਤੇ ਇੱਕ ਡੇਲੀ ਨੀਡ ਵਾਲਾ ਬੈਗ ਹੋ ਗਿਆ, ਇੱਕ ਵੈਸੇ ਕੱਪੜਿਆਂ ਵਾਲਾ ਵੱਡਾ ਬੈਗ ਹੋ ਗਿਆ, ਹਨਾ, ਇੱਕ ਡਾਈਪਰ ਬੈਗ ਹੋ ਗਿਆ, ਪਤਾ ਨਹੀਂ ਕਿਹੜੇ ਕਿਹੜੇ ਬੈਗ ਚੱਕਣੇ ਪੈਂਦੇ ਆ।
ਇੱਕ ਡਾਈਪਰ ਬੈਗ ਹੋ ਗਿਆ।
ਤੇ ਕੰਮ ਆਪਣਾ ਨਿਬੜ ਗਿਆ, ਹੁਣ ਸਿਕਿਉਰਿਟੀ ਕਰਾ ਲਈਏ ਜੀ, ਆਜੋ।
ਬਸ ਸਭ ਤੋਂ ਜ਼ਰੂਰੀ ਕੰਮ ਰਹਿ ਗਿਆ ਸਿਕਿਉਰਿਟੀ ਦਾ, ਹਨਾ।
ਹਾਂਜੀ। ਨਾ ਇੱਥੇ ਕਰੰਸੀ ਐਕਸਚੇਂਜ ATM ਲੱਗੇ ਹੋਏ ਨੇ, ਮਤਲਬ ਜੇ ਤੁਹਾਡੇ ਕੋਲੇ ਪੈਸੇ ਬਚਦੇ ਆ ਨਾ ਤਾਂ ਤੁਸੀਂ ਇੱਥੋਂ ਚੇਂਜ ਕਰ ਸਕਦੇ ਹੋ। ਇਹ ਸਿਸਟਮ ਅੱਜ ਪਹਿਲੀ ਵਾਰ ਦੇਖਿਆ ਮੈਂ। ਤੇ ਨਾਲ ਹੀ ਆ ਰੋਇਲ ਮੇਲ ਦਾ ਡਾਕ ਵੀ ਲੱਗੀ ਹੋਈ ਹੈ। ਆ ਵਧੀਆ ਯਾਰ ਖੁਸ਼ੀ ਸਿਸਟਮ ਆ, ਹਨਾ।
ਸਹੀ ਹੈ। ਨਹੀਂ, ਆਪਾਂ ਹਰੇਕ ਕੰਟਰੀ ਚੋਂ ਜੇ ਪੈਸੇ ਬਚ ਜਾਂਦੇ ਨੇ, ਅਸੀਂ ਵਾਪਸ ਇੰਡੀਆ ਲੈ ਕੇ ਜਾਂਦੇ ਹਾਂ।
ਆਪਾਂ ਤਾਂ ਹਾਂਜੀ, ਸਾਡੇ ਜਿੰਨੇ ਬਚ ਜਾਂਦੇ ਇੰਡੀਆ ਲੈ ਜਾਈਦੇ। ਚਲੋ ਵੈਸੇ ਤਾਂ ਇੱਥੇ ਇੰਗਲੈਂਡ ਤਾਂ ਆਉਣਾ ਹੀ ਆਪਾਂ।
ਐ ਹੁੰਦਾ ਇੱਕ ਅੱਧਾ ਮੈਮਰੀ ਨੂੰ ਬੰਦਾ ਰੱਖ ਸਕਦਾ, ਬਾਕੀ ਚਲੋ ਚੇਂਜ ਕਰਾ ਕੇ ਰੱਖ ਲੈਣਾ, ਉਹ ਬੈਟਰ ਹੈ, ਵਧੀਆ ਆਪਸ਼ਨ ਦਿੱਤੀ ਹੋਈ ਹੈ ਇਹਨਾਂ ਨੇ।
ਹਾਂਜੀ, ਚਲੋ ਚੱਲੀਏ ਅੱਗੇ।
Click and collect.
ਕਿੰਨੇ ਆਹ ਬਣੇ ਹੋਏ ਆ ਚੈੱਕ ਇਨ ਵਾਲੇ ਅਲੱਗ-ਅਲੱਗ। ਸਿਕਿਉਰਿਟੀ ਵੀ ਦੋ ਤਿੰਨ ਥਾਵਾਂ ਹੁੰਦੀ ਹੈ, ਜਿੱਥੋਂ ਮਰਜ਼ੀ ਕਰਾ ਲਓ। ਹੀਥਰੋ ਏਅਰਪੋਰਟ ਤੇ ਨਾ ਜਦੋਂ ਕਿਸੇ ਨੇ ਵੀ ਫਲਾਈਟ ਲੈਣੀ ਹੋਵੇ, ਸਾਡੀ ਸੁਜੈਸ਼ਨ ਇਹ ਵੀ 4 ਘੰਟੇ ਪਹਿਲਾਂ ਆਓ। ਅਸੀਂ ਅੱਜ ਪੂਰਾ ਟਾਈਮ ਖੁੱਲ੍ਹਾ ਟਾਈਮ ਲੈ ਕੇ ਆਏ। 3 ਘੰਟੇ ਪਹਿਲਾਂ ਵੀ ਇੱਥੇ ਬੰਦਾ ਟਾਈਮ ਨਾਲ ਨਹੀਂ ਪਹੁੰਚਦਾ ਹੈਗਾ। 4 ਘੰਟੇ ਹੁਣ ਤੁਹਾਡੇ ਕੋਲ, ਫੇਰ ਟਾਈਮ ਨਾਲ ਬੰਦਾ ਪਹੁੰਚਦਾ।
ਕਿਉਂਕਿ ਏਅਰਪੋਰਟ ਬਹੁਤ ਜ਼ਿਆਦਾ ਵੱਡਾ ਹੈ।
ਹਾਂਜੀ, ਏਅਰਪੋਰਟ ਐਡਾ ਵੱਡਾ ਤੇ ਰਸ਼ ਇੰਨਾ ਜ਼ਿਆਦਾ ਰਹਿੰਦਾ ਇੱਥੇ, ਤੇ ਪੂਰੇ ਕੈਨੇਡਾ ਕੀ, US ਕੀ, ਸਾਰੇ ਕਿਤੇ ਨੂੰ ਇੱਥੋਂ ਫਲਾਈਟਸ ਜਾਂਦੀਆਂ, ਤੇ ਸੋ ਇਹ ਗੱਲ ਦਾ ਧਿਆਨ ਰੱਖਿਓ। ਸਿਕਿਉਰਿਟੀ ਡਨ ਹੋ ਗਈ ਜੀ, ਹੁਣ ਅਸੀਂ ਗੇਟ ਨੰਬਰ ਲੱਭਣਾ, ਸਾਡਾ ਫਲਾਈਟ ਕਿੱਥੋਂ ਜਾਊ। ਯੂਰਪ 'ਚ ਪਤਾ ਪ੍ਰੋਬਲਮ ਕੀ ਆ?
ਤੇ ਇੱਥੇ ਗੇਟ ਨੰਬਰ ਅਨਾਉਂਸ ਨਹੀਂ ਕਰਦੇ ਪਹਿਲਾਂ, ਮਤਲਬ ਜਿਵੇਂ ਆਪਣੇ ਪਤਾ ਹੁੰਦਾ ਵੀ ਆਹ ਗੇਟ ਤੋਂ ਇੱਥੋਂ ਜਾਊਗੀ। ਇੱਥੇ ਐਨ ਮੌਕੇ ਤੇ ਆਉਂਦਾ 35-40 ਮਿੰਟ ਪਹਿਲਾਂ ਸਕਰੀਨ ਤੇ ਕਿ ਇੱਥੋਂ ਤੁਹਾਡੀ ਫਲਾਈਟ ਜਾਣੀ ਹੈ। ਸੋ ਚਾਂਸਸ ਰਹਿੰਦੇ ਆ ਵੀ ਮਿਸ ਨਾ ਹੋ ਜੇ। ਤੇ ਹੁਣ ਫਟਾਫਟ ਸਕਰੀਨ ਤੇ ਦੇਖੀਏ, ਡਿਪਾਰਚਰ ਗੇਟ ਲੱਭੀਏ। ਹੀਥਰੋ ਤੇ ਪਹਿਲਾਂ ਸਾਰਾ ਘੁੰਮ ਫਿਰ ਕੇ ਦੇਖਿਆ ਹੋਇਆ, ਜ਼ਿਆਦਾ ਖੜਨਾ ਤਾਂ ਹੈ ਨਹੀਂ, ਘੁੰਮਣਾ ਫਿਰਨਾ ਨਹੀਂ। All departure gates down side. Duty free area ਦੇ ਵਿੱਚ ਪਹੁੰਚ ਗਏ ਆ। ਸੋ ਇਹੋ ਜਿਹਾ ਕੁਛ ਡਿਊਟੀ ਫ੍ਰੀ ਹੀਥਰੋ। ਥੋੜਾ ਥੋੜਾ ਨਾ ਮੈਨੂੰ ਏਅਰਪੋਰਟ ਉਹਦੇ ਵਰਗਾ ਲੱਗਦਾ ਹੁੰਦਾ, ਦੁਬਈ ਦਾ ਜਿਹੜਾ ਟਰਮੀਨਲ 3 ਹੈ, ਉਹ ਵੀ ਇੰਨਾ ਹੀ ਸੋਹਣਾ ਬਣਿਆ ਹੋਇਆ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ। ਖੁਸ਼ੀ, ਉਹ ਸਾਹਮਣੇ ਲੱਗੀ ਆ ਸਕਰੀਨ, ਆ ਜਾਓ। ਸਕਰੀਨ ਤੋਂ ਪਹਿਲਾਂ ਦੇਖ ਲਈਏ। ਬਹੁਤ ਟ੍ਰੈਫਿਕ ਰਹਿੰਦਾ ਇਹ ਏਅਰਪੋਰਟ ਤੇ। ਫਲਾਈਟ 'ਚ ਰਹਿ ਗਏ ਸਾਰੇ 25 ਮਿੰਟ ਤੇ ਗੇਟ ਤੇ ਪਹੁੰਚੇ ਹਾਂ ਹੁਣ। 3 ਘੰਟੇ ਪਹਿਲਾਂ ਪਹੁੰਚ ਕੇ ਵੀ ਬੰਦਾ ਟਾਈਮ ਨਾਲ ਨਹੀਂ ਪਹੁੰਚਦਾ, ਇੰਨਾ ਵੱਡਾ ਏਅਰਪੋਰਟ ਆ। ਇਹ ਗੇਟ ਕਲੋਜ਼ ਕਰੀ ਬੈਠੇ ਆ, ਸ਼ੁਕਰ ਆ ਖੋਲਤਾ। ਵੈਸੇ ਰੂਲ ਇਹ ਹੁੰਦਾ ਵੀ ਅੱਧਾ ਘੰਟਾ ਪਹਿਲਾਂ ਗੇਟ ਕਲੋਜ਼ ਹੁੰਦਾ, 60 ਮਿੰਟ ਪਹਿਲਾਂ ਸਿਕਿਉਰਿਟੀ। ਵੈਸੇ ਇਹ ਇਨਫੋਰਮੇਸ਼ਨ ਨਾ ਇੱਥੇ ਵੀ ਲਿਖੀ ਹੁੰਦੀ ਆ, ਦੇਖੋ ਵੀ ਗੇਟ ਕਲੋਜ਼ 12:36 ਤੇ ਹੋਣਾ ਜੀ ਸਾਡਾ। ਆਪਾਂ ਰੌਲਾ ਪਾ ਸਕਦੇ ਹਾਂ ਜਦੋਂ ਹੱਥ 'ਚ ਕਹਿੰਦੇ ਡਾਕੂਮੈਂਟ ਹੋਵੇ ਨਾ ਕੋਈ, ਤਾਂ ਬਾਂਝਾਂ ਵਾਂਗੂ ਵੜ ਜਾਓ ਵੀ ਕਿਵੇਂ ਕਰ ਸਕਦੇ ਹੋ ਤੁਸੀਂ। ਇਹ ਸਾਰੇ ਜਹਾਜ਼ ਨਾ ਬ੍ਰਿਟਿਸ਼ ਏਅਰਵੇਜ਼ ਦੇ ਆ। ਉਹ ਦੇਖੋ ਫਲਾਈਟ ਉੱਡ ਰਹੀ ਹੈ। ਮੇਨ ਅੱਡਾ ਬ੍ਰਿਟਿਸ਼ ਏਅਰਵੇਜ਼ ਦਾ ਤੇ ਰਣਜਨ ਦੀ ਪਹਿਲੀ ਫਲਾਈਟ ਅੱਜ ਬ੍ਰਿਟਿਸ਼ ਏਅਰਵੇਜ਼ ਦੇ ਨਾਲ। ਇੱਧਰ ਰੋਟੀਆਂ ਖਾਧੀਆਂ ਜਾ ਰਹੀਆਂ। ਲਓ ਜੀ, ਫਾਈਨਲੀ ਆਪਾਂ ਨੂੰ ਮਿਲ ਗਈ ਇਜਾਜ਼ਤ ਗੇਟ ਤੋਂ। ਬੋਰਡਿੰਗ ਵਗੈਰਾ ਸਾਰੀ ਡਨ ਹੋ ਗਈ ਤੇ ਬੈਠਣ ਲੱਗੇ ਆ ਪਲੇਨ ਦੇ ਵਿੱਚ। ਸ਼ਾਇਦ ਹੇਠਲੇ ਪਾਸੇ ਹੈਗਾ ਪਲੇਨ ਆਪਣਾ।
ਇੰਗਲੈਂਡ ਅਸੀਂ ਦੁਬਾਰਾ ਆਉਣਾ ਹੈ ਐਦੂੰ ਬਾਅਦ ਚ, ਮਤਲਬ ਅਸੀਂ ਕੁਛ ਕੁ ਦਿਨ ਲਾ ਕੇ ਆਉਣਾ, ਜਿਵੇਂ ਤੁਹਾਨੂੰ ਦੱਸਿਆ 15 ਜਾਂ 20 ਦਿਨ। ਉਹ ਤੋਂ ਬਾਅਦ ਚ ਦੁਬਾਰਾ ਅਸੀਂ ਇੰਗਲੈਂਡ ਫੇਰ ਆ ਜਾਂਗੇ। ਅੱਜ ਧੁੱਪ ਬਹੁਤ ਤਿੱਖੀ ਨਿਕਲੀ ਹੋਈ ਹੈ ਬਾਹਰ, ਅੱਗੇ ਮੌਸਮ ਠੰਡਾ ਰਹਿੰਦਾ ਸੀ। ਬੱਚਿਆਂ ਵਾਲੇ ਰਹਿ ਗਏ ਪਿੱਛੇ, ਬਾਕੀ ਤਾਂ ਪਹਿਲਾਂ ਪਹਿਲਾਂ ਚਲੇ ਗਏ ਸਾਰੇ।
ਇੱਥੋਂ ਦੇ ਆਪਣੇ ਉਹ ਵੀ ਦੇ ਨੇ ਕੈਪਟਨ।
ਉਹ ਬੈਠੇ ਨੇ ਪਾਇਲਟ ਸਾਹਿਬ। ਬ੍ਰਿਟਿਸ਼ ਏਅਰਵੇਜ਼ 'ਚ ਤੀਜੀ ਚੌਥੀ ਵਾਰੀ ਬੈਠਣ ਲੱਗਿਆ ਅੱਜ ਅਸੀਂ। ਆਹ ਕੀ ਹੋ ਗਿਆ ਓਏ? ਫਲਾਈਟ ਆਲਮੋਸਟ ਖਾਲੀ ਆ ਸਾਰੀ, ਹਨਾ?
ਆਹ ਬੈਲੈਂਸ ਬਣਾਉਣ ਲਈ ਤੇ ਟੇਬਲਾਂ ਲਾਤੀਆਂ ਨਾ।
ਜਰਮਨੀ ਘੁੰਮਣਾ ਲੋਕ ਪਸੰਦ ਨਹੀਂ ਕਰਦੇ, ਸਾਰੀ ਫਲਾਈਟ ਖਾਲੀ ਆ। ਅਸੀਂ ਬਸ 10, ਮੈਨੂੰ ਤਾਂ ਅਸੀਂ ਕਿਤੇ ਲਾਸਟ ਤੇ ਜਾ ਰਹੇ ਹਾਂ।
ਅਸਲ 'ਚ ਨਾ ਹੌਲੀਡੇ ਖਤਮ ਹੋ ਗਈਆਂ ਹੁਣ ਇੰਗਲੈਂਡ ਦੇ ਵਿੱਚ। ਪਹਿਲਾਂ ਹੌਲੀਡੇ ਚੱਲ ਰਹੀਆਂ ਸੀ ਨਾ ਬੱਚਿਆਂ ਨੂੰ।
ਹਾਂਜੀ, ਅਸੀਂ ਤਾਂ ਸਿਰਫ 10-12 ਕੁ ਜਾਣੇ ਜਾਂ ਵੱਧ ਤੋਂ ਵੱਧ 20 ਜਾਣੇ ਹੋਵਾਂਗੇ।
20 ਤਾਂ ਹੈ ਨਹੀਂ।
ਤੇ ਜਹਾਜ਼ ਵਾਲਿਆਂ ਨੂੰ ਬਚਦਾ ਕੀ, ਉਹਨਾਂ ਦਾ ਤੇਲ ਵੀ ਨਹੀਂ ਪੂਰਾ ਹੁੰਦਾ ਹੁਣ। ਸਾਰਾ ਹੀ ਜਹਾਜ਼ ਖਾਲੀ ਪਿਆ ਹੈ, ਥੋੜੇ ਜਾਣੇ ਜਾ ਰਹੇ ਆ ਬਿਲਕੁਲ। Hello. Hi.
Welcome aboard.
Thank you. Thank you.
Hi. Welcome. ਜਮਾ ਖਾਲੀ ਪਿਆ ਲੈ।
ਇਹੋ ਜਿਹੇ ਜਹਾਜ਼ ਹੋਣੇ ਚਾਹੀਦੇ ਨੇ ਜਿਹੜੇ ਖੁੱਲੇ ਡੁੱਲੇ ਪੈ ਕੇ ਜਾਓ ਭਾਵੇਂ।
ਫਲਾਈਟ ਹੀ 2 ਘੰਟਿਆਂ ਦੀ ਪੈਣਾ ਕੀ ਹੈ।
ਫਲਾਈਟ ਹੈ ਜਿਹੜੀ ਸਾਡੀ ਹੈਗੀ ਹੈ ਜੀ 2 ਕੁ ਘੰਟੇ ਦੀ, ਬਸ 1.5 ਘੰਟੇ ਦੀ ਫਲਾਈਟ ਹੈ। ਤੇ ਸੀਟ ਮਿਲ ਗਈ ਅੱਜ ਆਪਾਂ ਨੂੰ ਵਿੰਡੋ, ਕਿਉਂਕਿ ਇਹਦੇ 'ਚ ਜਿਹੜੇ ਜੀ ਬੈਸੀਨੇਟ ਆ ਉਹ ਹੈ ਨਹੀਂਗੇ। ਤੇ ਐਵੇਂ ਦਾ ਕੁਛ ਜਹਾਜ਼ ਆ, ਸਾਰਾ ਖਾਲੀ ਆ। ਕੱਸ ਲਈਏ ਬੈਲਟਾਂ ਬੁਲਟਾਂ, ਸਫ਼ਰ ਬੜਾ ਲੰਬਾ ਹੈ ਨਾ।
ਹੋਰ ਪਤਾ ਨਹੀਂ 2 ਘੰਟੇ ਕਿਵੇਂ ਲੰਘਣਗੇ ਅੱਜ ਦਾ।
1.5 ਘੰਟਾ, 1.5 ਘੰਟੇ ਦੀ ਫਲਾਈਟ ਹੈ ਸਿਰਫ।
ਬਸ 1.5 ਘੰਟੇ ਦੀ ਹੈ।
ਹਾਂਜੀ, ਰਣਜਿੰਦ ਦਾ ਤਾਂ ਮੈਨੂੰ ਐ ਰਣਜਿੰਦ ਦਾ ਸੌਂ ਕੇ ਲੰਘਾ ਲੂੰ, ਕਿਉਂਕਿ ਹੁਣ ਸੁੱਤੇ ਆ ਜੇ ਤੇ ਸੌਂ ਕੇ ਲੰਘ ਜਾਣਾ 1.5 ਘੰਟਾ। ਤੇ ਅਸੀਂ ਹੁਣ ਨਾ ਫਲਾਈਟਸ ਤਾਂ ਵੀ ਨੇੜਿਓਂ ਘੁੰਮਦੇ ਆ ਜ਼ਿਆਦਾ, ਜਿਵੇਂ ਇੰਗਲੈਂਡ ਤੋਂ ਪਲਾਨ ਕੀਤਾ, ਕਿਉਂਕਿ ਸਾਨੂੰ ਐ ਵੀ ਛੇਤੀ ਪਹੁੰਚ ਜਿਆ ਕਰੀਏ, ਹਨਾ, ਤੇ ਨਿਆਣੇ ਨੂੰ ਔਖਾ ਨਾ ਹੋਵੇ।
ਵੀ ਨਿਆਣੇ ਨੂੰ ਔਖਾ ਨਾ ਹੋਵੇ।
ਤੇ ਦੂਜਾ ਸਾਡਾ ਐ ਵੀ ਜੀ ਕਰਦਾ ਹੁਣ ਵੀ ਜਿਹੜੀਆਂ ਦੂਰ ਦੂਰ ਦੇਸ਼ ਆ ਉਹ ਜ਼ਿਆਦਾ ਘੁੰਮ ਲਏ, ਕਿਉਂਕਿ ਰਣਜਿੰਦ ਦੀ ਅਜੇ ਟਿਕਟ ਨਹੀਂ ਲੱਗਦੀ 2 ਸਾਲ ਤੱਕ। ਮੈਨੂੰ ਲੱਗਦਾ ਰਣਜਿੰਦ ਦੀ ਕੋਈ ਟਿਕਟ 2 ਸਾਲ ਤੱਕ ਨਹੀਂ ਲੱਗਣੀ ਹੈ ਨਾ।
ਹਾਂਜੀ।
ਹਾਂ, 2 ਸਾਲ ਤੱਕ ਰਣਜਿੰਦ ਦੀ ਟਿਕਟ ਫ੍ਰੀ ਹੈ ਸਾਨੂੰ, ਉਸ ਤੋਂ ਬਾਅਦ ਚ ਟਿਕਟਾਂ ਲੱਗਣੀਆਂ ਸ਼ੁਰੂ ਹੋਣਗੀਆਂ। ਤੇ ਦੂਰ ਜਾ ਨਹੀਂ ਸਕਦੇ ਕਿਉਂਕਿ ਮੈਨੂੰ ਐ ਨਾ ਬੱਚਾ ਔਖਾ ਹੋਊਗਾ, ਪੈਸਿਆਂ ਵਿੱਚ ਨਹੀਂ, ਬੱਚਾ ਔਖਾ ਹੋਊਗਾ, ਤਾਂ ਕਰਕੇ ਨੇੜੇ ਨੇੜੇ ਦੇਸ਼ ਘੁੰਮ ਰਹੇ ਹਾਂ।
ਉਹ ਤਾਂ ਉਦਾਂ ਹੀ ਮਜ਼ਾਕ ਕਰਦੇ ਸੀਗੇ।
ਹਾਂ।
ਕੌਫੀ ਮੰਗਾਈ ਹੈ ਤੇ ਮੀਲ 'ਚ ਸਾਨੂੰ ਮਿਲੇ ਸੀ ਆਹ ਬਿਸਕਿਟ। ਇਹਦੇ ਨਾਲ ਦੱਸ ਢਿੱਡ ਭਰੂ ਬੰਦੇ ਦਾ? ਇਕੱਲੇ ਬਿਸਕੁਟ ਨਾਲ ਪਾਣੀ ਦੇ ਗਏ। ਫਿਰ ਅਸੀਂ ਲਿਆ ਕੌਫੀ, ਕੌਫੀ ਨਾਲ ਅੰਗਰੇਜ਼ਾਂ ਦੀ ਫਲਾਈਟ 'ਚ ਮਿਰਚਾਂ ਦੇ ਅਚਾਰ ਨਾਲ ਰੋਟੀਆਂ।
ਪ੍ਰਸ਼ਾਦਾ ਲਿਆਂਦਾ ਸੀ।
ਤੇ ਪ੍ਰਸ਼ਾਦੇ ਘਰੋਂ ਲਿਆਂਦੇ ਤੇ ਨਾਲ ਕੌਫੀ ਨਾਲ ਇਹਨੇ ਢਿੱਡ ਭਰਨਾ ਹੁਣ। ਇਹਨਾਂ ਨੇ ਅੰਗਰੇਜ਼ਾਂ ਵਾਲਾ ਖਾਣਾ ਦਿੱਤਾ ਸੀ ਕਿਉਂਕਿ ਅੰਗਰੇਜ਼ਾਂ ਦੀ ਫਲਾਈਟ ਹੈ ਤੇ ਵੀ ਬਿਸਕੁਟ ਖਾ ਲਓ, ਪਰ ਆਪਾਂ ਪਿੰਡਾਂ ਵਾਲਾ ਕੰਮ ਖੋਲ੍ਹ ਲਿਆ।
ਇਹਨਾਂ ਨੇ ਦਿੱਤਾ ਸੀ ਪਾਣੀ ਨਾਲ ਬਿਸਕੁਟ।
ਜਿਵੇਂ ਚਾਹ ਨਾਲ ਰੋਟੀਆਂ ਖਾਂਦੇ ਹੁੰਦੇ ਆ, ਚਾਹ ਨਾਲ ਅਚਾਰ ਨਾਲ ਰੋਟੀ।
If you require any assistance here in Munich, please speak to our colleagues. We'll be happy to help you. For those customers who ordered assistance to leave the aircraft today, please remain seated until the aisle around you is clear and our crew will be on hand to assist you. On behalf of all of us on board of British Airways, I'd like to thank you.
ਖੁਸ਼ੀ, ਤੈਨੂੰ ਪਤਾ ਉਹ ਯਹੂਦੀ ਹੈ, ਆਪਾਂ ਪਹਿਲੀ ਵਾਰੀ ਦੇਖਿਆ ਯਹੂਦੀ। ਹਾਂ ਨਾ, ਜੇ ਕਾਲੀ ਟੋਪੀ ਪਾਈ ਹੈ, ਇਹੋ ਜਿਹੇ ਯਹੂਦੀ ਹੁੰਦੇ ਆ, ਅਸੀਂ ਪਹਿਲੀ ਵਾਰੀ ਦੇਖਿਆ। ਇਹਨਾਂ ਦਾ ਉਹ ਹੈ, ਇਹ ਪਹਿਰਾਵਾ ਇਹੋ ਜਿਹਾ। ਰਾਣੀ ਦੇ
Ladies and gentlemen, once again from the flight deck, welcome to
ਲਿਹਾਜ਼ਾਂ ਪਾ ਲੈਂਦੇ, ਦਾਦੀ ਬਣਾ ਲੈ ਦਾਦੀ, ਗ੍ਰੈਂਡ ਮਦਰ ਹੈ। ਸਾਰਿਆਂ ਨਾਲ ਲਿਹਾਜ਼ਾਂ ਪਾ ਲੈਂਦੇ ਆ ਰਣਜਿੰਦ ਨੇ, ਜਿੱਥੇ ਜਿੱਥੇ ਜਦੋਂ ਵੀ ਫਲਾਈਟ ਜਾਂਦੇ। ਚਲਿਏ। ਮੈਂ ਕਿਹਾ ਕਿੰਨੇ ਗੋਰੇ ਕਿੰਨੀਆਂ ਲਿਹਾਜ਼ਾਂ ਪਾਉਂਦੇ ਆ, ਹਨਾ?
ਇਹ ਨਾ ਅਸਲ 'ਚ ਰਣਜਿੰਦਰ ਹਰ ਇੱਕ ਕਨੀ ਸਮਾਈਲ ਕਰ ਦਿੰਦੇ ਨੇ ਦੇਖ ਕੇ।
ਹਾਂਜੀ, ਤਾਂ ਕਰਕੇ।
ਸੋ
ਅੰਦਰਲੇ ਪਾਸੇ ਪਹੁੰਚੇ ਹਾਂ ਤੇ ਆ ਕੀ ਆ ਰਿਹਾ? ਅੱਛਾ, ਲੰਡਨ ਤੋਂ ਫਲਾਈਟ ਆਈ ਆ ਵੀ ਬੈਗੇਜ ਕਲੇਮ ਸੀ ਬੈਲਟ ਤੇ ਮਿਲਣਗੇ, ਹਨਾ? ਕਿੱਧਰ ਨੂੰ ਜਾਣਾ ਆਪਾਂ?
ਇੱਧਰ ਹੀ ਆ।
ਅਸੀਂ ਜਵਾਕ ਕਰਕੇ ਨਾ ਪਿੱਛੋਂ ਉਤਰਦੇ ਹੁੰਦੇ ਆ, ਹੁਣ ਸਾਨੂੰ ਐ ਹੁੰਦਾ ਵੀ ਚੱਲ ਬਾਅਦ ਚੋਂ ਆਰਾਮ ਨਾਲ ਜਾਵਾਂਗੇ। ਸਾਰੇ ਬੰਦੇ ਭੱਜ ਜਾਂਦੇ, ਏਅਰਪੋਰਟ ਸਾਰਾ ਖਾਲੀ ਪਿਆ। ਦੇਖੋ ਆ your passport control ਇਹਨਾਂ ਨੇ ਲਾਇਆ ਹੋਇਆ ਹੈ। ਵੀਜ਼ੇ ਮੈਨੂੰ ਲੱਗਦਾ ਕਿੰਨਾ ਕਿੰਨਾ ਨੂੰ ਚਾਹੀਦੇ ਆ। ਅੱਛਾ, ਇਹਨਾਂ ਵਾਸਤੇ ਆ ਸ਼ੈਨਗਨ ਵਾਸਤੇ ਅਲੱਗ ਹੈ। ਜਿਹੜੇ ਸ਼ੈਨਗਨ ਆ ਉਹ ਬਿਨਾਂ ਵੀਜ਼ੇ ਤੋਂ ਆ ਜਾ ਸਕਦੇ ਆ। ਯੂਰਪ ਦਾ ਤੁਹਾਨੂੰ ਪਤਾ ਹੀ ਹੈ, ਬਾਕੀ ਇਹਨੂੰ ਦਿਖਾਉਣਾ ਪੈਣਾ, ਪਾਸਪੋਰਟ ਕੰਟਰੋਲ ਤੋਂ ਲੰਘਣਾ ਪੈਣਾ। ਚਲੋ ਜੀ।
27 or 24?
ਕੀ ਖੁਸ਼ੀ?
ਟੈਂਪਰੇਚਰ।
ਟੈਂਪਰੇਚਰ 24 ਡਿਗਰੀ ਆ।
ਸਹੀ ਹੈ ਫਿਰ ਤਾਂ।
ਏਅਰਪੋਰਟ ਸੋਹਣਾ ਬਣਾਇਆ ਹੋਇਆ ਯਾਰ, ਹਨਾ?
ਉਦਾਂ ਹੀ ਬਾਹਰ ਦੇਖ ਕੇ ਐਂ ਲੱਗ ਰਿਹਾ ਮੈਨੂੰ।
ਆਹ ਧੁੱਪ ਤਿੱਖੀ ਲੱਗਦੀ ਆ ਥੋੜੀ। ਇਧਰਲੇ ਪਾਸਿਓਂ ਦੇਖੋ ਤੁਸੀਂ ਏਅਰਪੋਰਟ, ਬਹੁਤ ਸੋਹਣਾ ਏਅਰਪੋਰਟ ਬਣਿਆ ਹੋਇਆ ਹੈ। ਐਂ ਲੱਗਦਾ ਜਿਵੇਂ ਬਿਲਕੁਲ ਨਵਾਂ ਬਣਾਇਆ ਹੁੰਦਾ। ਦੂਰ ਤੱਕ ਦੇਖੋ, ਇੱਧਰ ਫਲਾਈਟ ਆ ਕੇ ਲੱਗੀ ਸੀ ਆਪਣੀ।
ਵਿੰਟਰ 'ਚ ਸ਼ਾਇਦ ਇੱਥੇ ਵੀ ਬਰਫ਼ ਬਰਫ਼ ਬਹੁਤ ਪੈਂਦੀ ਆ ਤੇ ਸਾਰਾ ਜਰਮਨ 'ਚ ਤਾਂ ਭਰ ਜਾਂਦਾ ਬਰਫ਼ ਸਨੋ ਨਾਲ। ਇਮੀਗ੍ਰੇਸ਼ਨ ਕੰਟਰੋਲ ਤੇ ਪਹੁੰਚ ਗਏ ਆ, ਲਵਾ ਲਈਏ ਮੋਹਰ। ਯੂਰਪ 'ਚ ਜਦੋਂ ਵੀ ਆਉਂਦੇ ਹੋ, ਕੁਝ ਵੀ ਨਹੀਂ ਪੁੱਛਦੇ ਤੇ ਕੀ ਕਰਨ ਆਏ ਹੋ? ਘੁੰਮਣ ਆਏ ਆ ਜੀ। ਕੰਮ ਕੀ ਕਰਦੇ ਹੋ? ਅਸੀਂ ਜੀ YouTube channel ਚਲਾਉਂਦੇ ਆ।
ਕਿੰਨੇ ਦਿਨ ਰਹਿਣਾ ਜੀ?
ਕਿੰਨੇ ਦਿਨ ਰਹਿਣਾ ਹੈ? ਇੱਕ ਹਫਤਾ ਜੀ।
ਵਾਪਸੀ ਦੀ ਟਿਕਟ ਹੈਗੀ ਹੈ?
ਵਾਪਸੀ ਟਿਕਟ ਹੈਗੀ ਹੈ?
ਨਾ ਜੀ, ਕੋਈ ਚੱਕਰ ਨਹੀਂ ਜੀ।
ਨਾ ਜੀ, ਕਿਉਂਕਿ ਸਾਡਾ ਕੋਈ ਪਲਾਨ ਨਹੀਂ, ਸਾਨੂੰ ਕੁਝ ਨਹੀਂ ਪਤਾ ਅਸੀਂ ਕਿੰਨਾ ਟਾਈਮ ਰਹਿਣਾ, ਵੱਧ 2 ਹਫ਼ਤੇ ਵੀ ਲਾ ਸਕਦੇ ਹਾਂ। ਤੇ ਬਾਕੀ ਕਰਦੇ ਕੀ ਹੋ ਤੁਸੀਂ? YouTube channel ਹੈ ਜੀ ਸਾਡਾ। ਦਿਖਾ ਦਿਓ ਮਾੜਾ ਜਿਹਾ ਚੈਨਲ। ਮੈਂ ਦਿਖਾਤਾ। ਵੀਡੀਓ ਦੇਖ ਕੇ ਅਮੇਜ਼ਿੰਗ, ਬਹੁਤ ਵਧੀਆ ਜੌਬ ਹੈ ਕਹਿੰਦੇ, ਜਾਓ ਨਜ਼ਾਰੇ ਲਓ। ਐਂਟਰੀ ਮਿਲ ਗਈ, ਮੋਹਰ ਲੱਗ ਗਈ ਪਾਸਪੋਰਟ ਤੇ। ਤੇ ਹੁਣ ਆਪਾਂ ਲੈ ਲਈਏ ਜੀ ਬੈਗ ਆਪਣਾ। ਭਾਵੇਂ ਘੰਟੇ 2 ਘੰਟੇ ਦੀ ਫਲਾਈਟ ਹੋਵੇ, ਸਾਰਾ ਦਿਨ ਲੰਘ ਜਾਂਦਾ ਹੁੰਦਾ। ਤੇ ਕਿਉਂਕਿ 2-3 ਘੰਟੇ ਪਹਿਲਾਂ ਹੀਥਰੋ ਤੋਂ ਚੜ੍ਹੇ ਸੀਗੇ, ਸ਼ਾਮ ਦੇ 5 ਵੱਜ ਗਏ ਜਰਮਨ ਪਹੁੰਚਦੇ ਨੂੰ। ਇੱਥੇ ਆਪਣਾ ਬੈਗ ਇਕੱਲੇ ਬੰਦੇ ਨੇ ਖੌਰੂ ਪਾ ਰੱਖਿਆ ਸਾਡੇ ਨੇ।
ਰਣਜਿੰਦਰ।
ਬੈਗ ਆਈ ਨਹੀਂ, ਸਟਾਲਰ ਵੀ ਆਉਣਾ ਹੈ ਜੀ, ਹੈ ਨਾ।
ਹੁਣ ਕੁਛ।
ਐਗਜ਼ਿਟ ਕਰੀਏ ਏਅਰਪੋਰਟ ਤੋਂ। ਹਾਂਜੀ, ਇਹ ਲਓ ਜੀ ਸਾਡਾ ਜਰਮਨੀ ਦੇ ਵਿੱਚ ਤੇ ਨਾਲ ਹੀ ਤੁਹਾਡਾ ਸਵਾਗਤ ਹੈ ਜੀ।
ਕੀ ਕਰਦੇ ਆ ਤੁਸੀਂ ਓਏ?
ਸਭ ਤੋਂ ਪਹਿਲਾਂ ਹੁਣ ਖੇਡਣਾ ਹੁੰਦਾ ਰਣਜਿੰਦਰ ਨਾਲ ਸਾਰਿਆਂ ਨੇ।
ਸਤਿ ਸ਼੍ਰੀ ਅਕਾਲ ਜੀ।
ਆ ਲਓ ਬੇਟੇ, ਆ ਲਓ।
ਸਤਿ ਸ਼੍ਰੀ ਅਕਾਲ ਜੀ।
Welcome to Germany.
Thank you ਜੀ, thank you so much, thank
ਜੀ, thank you ਜੀ,
So
you ਜੀ।
thank you very much ਜੀ।
welcome, welcome.
ਜੀ thank you, ਬਹੁਤ ਚੰਗਾ ਲੱਗਿਆ, ਸ਼ੁਕਰੀਆ ਜੀ ਤੁਹਾਡਾ।
ਬਹੁਤ ਚੰਗਾ ਲੱਗਾ ਜੀ।
ਹਾਂਜੀ ਹਾਂਜੀ, thank you.
ਆਪਾਂ ਪਹਿਲਾਂ ਕਾਫੀ ਪੀ ਲਈਏ।
ਹਾਂਜੀ ਹਾਂਜੀ, ਚਲੋ ਹਾਂਜੀ, ਆ ਜਾਓ।
ਨਾ ਨਾ, ਕੋਈ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ।
ਉਹ
ਇਹ ਰਾਜਾ ਦਾ ਤਾੜੀ ਤਾਂ ਮੇਰੀ ਦਿੱਤੀ ਖਿਲਾਰ।
ਆਉਣ ਸਾਰ ਹੀ ਲੱਗੀ ਖੇਡਣ।
ਹਾਂ ਬਾਈ, ਤਾੜੀ ਤਾਂ ਖਿਲਾਤੀ ਮੇਰੀ। ਠੀਕ ਹੈ।
ਇਹ ਵੀ ਓਪਰਾਪਨ ਕਰਦੀ ਹੋਣੀ ਮਾੜਾ ਮੋਟਾ, ਕਿੱਧਰ ਆਏ।
ਨਹੀਂ ਨਹੀਂ,
ਨਾ ਨਾ ਜੀ,
ਹਾਂਜੀ,
ਇਹਨੂੰ ਹੁਣ ਕੀ
ਬਹੁਤ ਬਹੁਤ
ਨਹੀਂ ਨਹੀਂ,
ਆਉਣਾ ਯਾਰ,
ਰਲੋਟੂ ਆ ਬਹੁਤ।
ਫਰੈਂਡਲੀ ਹੈ ਜੀ, ਹਰ
ਉਹਨਾਂ ਕੋ
ਹਾਂਜੀ,
ਇੱਕ ਕਿਸੇ ਕੋਲ ਵੀ ਚੱਲ ਜਾਣਾ।
ਹਾਂ,
ਬਹੁਤ ਰਲੋਟੂ।
ਬਣਾਉਣੀ ਅਸੀਂ ਐਦਾਂ ਥੋੜਾ ਜਿਹਾ ਰਣਜਿੰਦਰ ਨੂੰ ਹਨਾ।
ਇਹ ਆਪਾਂ ਤਾਂ ਨਹੀਂ ਬਣਾਏ, ਆਪੇ ਬਣ ਗਏ ਨਾ ਇਹ ਬੰਦੇ।
ਲੈ ਵੀ ਕਾਫੀ ਆ ਰਹੀ ਹੈ। ਹਾਂਜੀ
ਜਿਹੜਾ ਵੀ ਬੱਚਾ ਦਾਦੇ ਦਾਦੀ, ਨਾਨੇ ਨਾਨੀ ਨਾਲ ਰਹਿੰਦਾ ਨਾ,
ਹਾਂਜੀ
ਹਾਂਜੀ ਹਾਂਜੀ
ਉਹ ਦੂਜਿਆਂ ਨਾਲੋਂ ਸ਼ੈਤਾਨ ਹੁੰਦਾ। ਹਾਂ, ਜਿਹੜਾ ਇਕੱਲੇ ਪੇਰੈਂਟਸ ਕੋਲ ਰਹਿੰਦਾ, ਉਹਦਾ ਫਰਕ।
ਹਾਂਜੀ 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 ਹਾਂਜੀ। ਇਹ ਤਾਂ ਸਾਰਿਆਂ ਕੋਲ ਹੀ ਚਲੀ ਜਾਂਦੀ ਹੈ।
ਜਰਮਨ ਦਾ।
ਹਾਂਜੀ, ਪਹਿਲੀ ਵਾਰ ਜਰਮਨ ਪਹਿਲੀ ਵਾਰ ਆਇਆ ਜੀ।
ਹਾਂਜੀ, ਜਰਮਨ। ਰਣਜਿੰਦਰ ਪੁੱਤਰੀ, ਓਏ ਸੋਹਣਿਆ।
ਹੁਣ ਅਸੀਂ ਜੀ ਚੱਲੇ ਹਾਂ ਸਾਡੇ ਹੋਟਲ ਵੱਲ ਨੂੰ ਤੇ ਜਰਮਨੀ 'ਚ ਅਫੀਸ਼ੀਅਲ ਸਵਾਗਤ ਹੈ ਜੀ ਤੁਹਾਡਾ। ਤੇ ਬਾਹਰਲੇ ਪਾਸੇ ਨਿਕਲਿਆ ਏਅਰਪੋਰਟ ਦੇ, ਤੇ ਹੁਣ ਅਸੀਂ ਚੱਲੇ ਆ ਸਾਡੇ ਹੋਟਲ ਵੱਲ ਨੂੰ। ਤੇ ਭਾਜੀ ਹੁਣੀ ਆਪਣੇ ਜਾਣ ਪਛਾਣ ਦੇ ਆ, ਤੇ ਮੈਂ ਤਾਂ ਬਥੇਰਾ ਕਿਹਾ ਸੀ, ਮੈਂ ਕਿਹਾ ਰਹਿਣ ਦੋ, ਖੇਚਲ ਕਾਹਨੂੰ ਕਰੋਗੇ, ਕਿੱਥੋਂ ਆਉਂਗੇ। 30 ਕਿਲੋਮੀਟਰ ਤੋਂ ਸਪੈਸ਼ਲ ਆਏ ਆ, ਤੇ ਕਹਿੰਦੇ ਨਹੀਂ ਵੀ ਜਾਣਾ ਹੀ ਜਾਣਾ ਕਹਿੰਦੇ ਤੁਹਾਡੇ ਆਉਣ ਤੇ। ਤੇ ਹੁਣ ਆਪਾਂ ਨੂੰ ਹੋਟਲ ਡ੍ਰੌਪ ਕਰਦੇ ਆ, ਫਿਰ ਵਲੌਗ ਦੀ ਸਮਾਪਤੀ। ਓਏ ਆ ਰਣਜਿੰਦ ਨੇ ਵੀ ਵਲੌਗ ਬਣਾਤਾ ਅੱਜ ਆ। ਬਾਹਰਲੇ ਪਾਸੇ ਵੀ ਯਾਰ ਮੈਨੂੰ ਖਾਲੀ ਖਾਲੀ ਲੱਗੀ ਜਾਂਦਾ ਸਾਰਾ ਏਅਰਪੋਰਟ ਇਹ, ਪਤਾ ਨਹੀਂ ਕੀ ਚੱਕਰ ਹੈਗਾ। ਆਹ ਦੇਖੋ, ਬਿਲਕੁਲ ਬਾਹਰਲਾ ਪਾਸਾ ਇਹ, ਪਤਾ ਨਹੀਂ ਜਰਮਨੀ 'ਚ ਕੁਝ ਖਾਸ ਹੀ ਆਇਆ ਮਤਲਬ ਹੈ। ਵੈਸੇ ਵੱਡਾ ਮੁਲਕ ਹੈ, ਖਾਲੀ ਇੰਨਾ ਰਹਿਣਾ ਨਹੀਂ ਚਾਹੀਦਾ ਵੀ ਖਾਲੀ ਖਾਲੀ ਹੈ। ਮੈਂ ਕਿਹਾ ਜੀ ਇਹ ਖਾਲੀ ਖਾਲੀ ਕਾਹਤੋਂ ਇੰਨਾ ਏਅਰਪੋਰਟ? ਅੰਦਰੋਂ ਵੀ ਅਸੀਂ ਦੇਖਿਆ ਜੀ ਖਾਲੀ ਖਾਲੀ, ਬਾਹਰੋਂ ਵੀ।
ਦੂਜਾ ਜਿਹੜਾ ਉਹ ਜ਼ਿਆਦਾ ਚੱਲਦਾ।
ਅੱਛਾ, ਸਾਡੀ ਫਲਾਈਟ ਇਹੋ ਜਿਹੇ ਟਰਮੀਨਲ ਤੇ ਆਈ ਹੈ।
ਲੁਫਥਾਂਸਾ ਜਿਹੜੀ ਉਹ ਸਾਰੀ ਦੂਜੇ ਤੇ ਆਉਂਦੀ ਆ। ਇਹਦੇ ਤੇ ਬਾਕੀ ਏਅਰਲਾਈਨਾਂ।
ਇਹਦੇ ਬਾਕੀ ਏਅਰਲਾਈਨ ਆਉਂਦੀ।
ਜਿਹੜੀਆਂ।
ਜਿਵੇਂ ਬ੍ਰਿਟਿਸ਼ ਏਅਰਵੇਜ਼ ਦਾ ਇੱਕ ਵੱਖਰਾ ਟਰਮੀਨਲ ਸੀ ਨਾ, ਉਵੇਂ ਵੱਖਰਾ ਟਰਮੀਨਲ ਆ ਭੀੜ ਵਾਲਾ। ਇੱਥੇ ਤਾਂ ਇਹ ਆਮ ਆ। ਚਲਿਏ ਜੀ, ਲਿਹਾਜ਼ਾਂ ਪਾ ਲਈਆਂ ਹੁਣ ਸਾਰੀ।
ਦੇਖੋ ਹੁਣ ਸ਼ਾਂਤ ਆ ਪੂਰਾ।
ਹੁਣ ਸ਼ਾਂਤ
welcome Ranjit ਪੁੱਤ, welcome, ਸਵਾਗਤ ਹੋ ਗਿਆ ਤੁਹਾਡਾ।
ਹੁਣ ਸਾਨੂੰ ਸਾਡੇ welcome ਦਾ ਕੁਛ ਨਹੀਂ ਹੁੰਦਾ, ਰਣਜਿੰਦ ਦੇ welcome ਦਾ ਹੁੰਦਾ ਹੈ ਨਾ।
ਇਹ ਸਾਂਭ ਕੇ ਰੱਖਣੇ, ਗੱਡੀ ਇਕੱਠੀ ਕਰਦੀ ਹੈ ਰਣਜਿੰਦ ਦੀ।
ਰਣਜਿੰਦ ਦੀ ਗੱਡੀ ਉਹ ਬਾਹਲੀ ਔਖੀ ਟਿਕਦੀ ਹੈ ਗੱਡੀ 'ਚ, ਹੈ ਨਾ ਰਿਪਨ?
ਇਹਦਾ ਖੋਲ ਲੈਂਦੇ ਜੀ। ਸਮਾਨ ਰਣਜਿੰਦ ਦਾ ਵਾਹਵਾ ਹੋ ਜਾਂਦਾ, ਸਟਾਲਰ ਸਟੂਲਰ ਧਰਨਾ, ਡਿੱਗੀ ਮਸਾਂ ਬੰਦ ਹੁੰਦੀ ਹੈ। ਲਓ ਜੀ, ਚੱਲੇ ਆ ਹੁਣ ਆਪਾਂ ਜਰਮਨ ਆ ਗਏ, ਪੁੱਠੇ ਪਾਸੇ ਆ ਗਿਆ ਕੰਮ। ਜਰਮਨੀ ਹੈ ਜੀ ਕਹਿੰਦੇ ਇਹ ਜਰਮਨੀ। ਇੱਥੇ ਕਾਰ ਸਪੀਡ ਦੀ ਕੋਈ ਲਿਮਟ ਨਹੀਂ, ਜਿੰਨੀ ਭੱਜਦੀ ਹੈ, ਜਿੰਨੀ ਭੱਜ ਸਕਦੀ ਹੈ, ਜੀ ਕਰਦਾ ਉਨੀ ਭਜਾ ਲਓ। ਚੌੜੀਆਂ ਸੜਕਾਂ,
ਕਾਰਾਂ ਦੀ ਯੁਰਤ ਦੇਖੀ ਆ ਵੀ ਹਨਾ,
ਉਹ ਮਾੜੀ ਜਿਹੀ ਭਜਾ ਦਿੰਦੇ,
ਹਾਂ
ਕਿੰਨੀ ਕੁ ਮਜ਼ਾ ਆਇਆ।
ਬਣਾ ਲਓ
ਜ਼ੋਰ ਦੇਖਿਆ ਜਾਂਦਾ ਕਾਰਾਂ ਦਾ ਇੱਥੇ।
ਉਹ ਬਣਾ ਲਓ।
ਇਹ ਦੇਖੋ, ਇਹ ਜਾਂਦੀ ਹੈ 180 ਤੇ, ਕੋਈ ਚਲਾਨ ਨਹੀਂ, ਕੋਈ ਟਿਕਟ ਨਹੀਂ, ਕੋਈ ਨਹੀਂ ਪੁੱਛਦਾ।
ਆਪ ਨੂੰ ਡਰ ਲੱਗਦਾ ਵੀ ਹੌਲੀ ਕਰ ਲਓ।
ਆਪ ਨੂੰ ਐ ਲੱਗਣ ਲੱਗ ਜਾਂਦਾ ਵੀ ਹੌਲੀ ਕਰ ਲਓ ਯਾਰ, ਇੰਨੀ ਤੇਜ਼ ਕਾਹਨੂੰ ਜਾਣਾ ਹੈਗਾ। ਪਹਿਲੇ ਦਿਨ ਹੀ ਦੇਖ ਲਿਆ ਇਹਦਾ ਜੁਰਕਾ।
ਉਹ
ਅੱਧੇ ਕੁ ਘੰਟੇ ਦੇ ਬਾਅਦ ਜੀ ਇਹ ਅਸੀਂ ਪਹੁੰਚ ਗਏ ਹਾਂ ਜੀ ਸਾਡੇ ਹੋਟਲ ਤੇ ਇੱਥੇ ਕਰਦੇ ਹਾਂ ਆਪਾਂ ਚੈੱਕ ਇਨ। ਆਉਣ ਵਾਲੇ ਅਗਲੇ ਕੁਝ ਦਿਨਾਂ ਦਾ ਇਹ ਆਪਣਾ ਰੈਣ ਬਸੇਰਾ ਹੋਊਗਾ। ਰਿਸੈਪਸ਼ਨ ਤੇ ਚੱਲਦੇ ਆ ਤੇ ਪੁੱਛਦੇ ਆ। ਆ ਜਰਮਨ ਚ ਲਿਖਿਆ ਹੋਇਆ ਕੁਝ, ਮੈਨੂੰ ਲੱਗਦਾ ਸਮਝ ਨਹੀਂ ਆਉਂਦਾ। ਇੱਥੇ ਦੀ ਜਿਹੜੀ ਲੈਂਗੁਏਜ ਆ ਡੱਚ ਚੱਲਦੀ ਆ, ਡੱਚ ਬੋਲ ਦਿੰਦੇ ਆ ਲੈਂਗੁਏਜ। ਇਹ ਆ ਗਿਆ ਜੀ ਆਪਣਾ ਹੋਟਲ, ਸੋਹਣਾ ਬਣਿਆ ਹੋਇਆ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੇ ਚੈੱਕ ਇਨ ਕਰ ਲਈਏ। ਇਧਰਲੇ ਪਾਸੇ ਨੂੰ ਦੇਖੋ, ਇਹੋ ਜਿਹਾ ਕੁਛ। ਤੇ ਬਾਕੀ ਕਮਰੇ 'ਚ ਸਮਾਨ ਸਮੂਨ ਰੱਖ ਕੇ ਫਿਰ ਕਰਦੇ ਆਂ ਗੱਲਾਂ ਬਾਤਾਂ।
ਆਜੋ ਜੀ ਚੱਲੀਏ।
ਖੁਸ਼ੀ, ਹੋਟਲ ਸੋਹਣਾ ਬਣਿਆ ਹੋਇਆ ਹਨਾ।
ਹਾਂਜੀ।
Welcome Ranjit, welcome to German. ਉਹ ਸਾਡੇ ਨੇ ਜਰਮਨ ਘੁਮਾਉਣਾ ਹੁਣ। ਕਿਉਂ ਰਣਜਿੰਦਰ?
ਇੱਥੇ ਸਾਰੇ ਘੁੰਮਣ ਫਿਰਨ ਵਾਲੀਆਂ ਜਗ੍ਹਾ ਲਾਈਆਂ ਹੋਈਆਂ ਨੇ ਨਾ।
ਹਾਂ, ਉਹੀ ਲਾਈਆਂ ਹੋਈਆਂ। ਰਣਜਿੰਦਰ ਉਹ ਕਦੇ ਕਿਤੇ ਕਦੇ ਕਿਤੇ।
ਪਰ ਰਣਜਿੰਦ ਲਾਈਕ ਕਰਦੀ ਆ, ਮਤਲਬ ਘਰੇ ਜਿਵੇਂ ਅਸੀਂ ਕਦੇ ਨਾ ਰੈਸਟ ਡੇ ਰੱਖ ਲੈਂਦੇ ਸੀ ਜਦੋਂ ਨਾਨਕੇ ਵੀ ਸੀ, ਵੀ 2 ਦਿਨ ਚਲੋ ਅਸੀਂ ਘਰੇ ਰਹਿੰਦੇ ਆ, ਪਰ ਰਣਜਿੰਦ ਘਰੇ ਬਹੁਤ ਇਰੀਟੇਟ ਹੁੰਦੀ ਆ, ਇਹਨੂੰ ਐਂ ਮੈਨੂੰ ਬਾਹਰ ਲੈ ਕੇ ਜਾਓ।
ਛੇਵਾਂ ਛੇ ਹੁਣ ਬੋਰ ਹੋ ਜਾਂਦੇ। ਮੈਂ ਕਿਹਾ ਛੇਵਾਂ ਦੇਸ਼ ਹੈ, ਹੁਣ ਤਾਂ ਰਣਜਿੰਦ ਦੇ ਦੇਸ਼ ਗਿਣਦੇ ਅਸੀਂ, ਆਪਣੇ ਨਹੀਂ ਗਿਣਦੇ।
ਸਫ਼ਰ 'ਚ ਪੂਰੇ ਖੁਸ਼ ਹਾਂ ਅਸੀਂ।
ਆ ਜਾਓ ਜੀ। ਆਉਂਦੇ ਆਉਂਦੇ ਨਾ ਅਸੀਂ ਆਹ ਰੂਮ ਦੀ ਕੀ ਫਰੋਲ ਰਹੇ ਸੀਗੇ ਤੇ ਜਿਹੜੀ ਇਹ ਚਾਬੀ ਇਹਦੇ 'ਚ ਦੁਨੀਆ ਦੀਆਂ ਵੱਖ-ਵੱਖ ਲੈਂਗੁਏਜ 'ਚ ਜੀ ਆਇਆਂ ਨੂੰ ਲਿਖਿਆ ਹੋਇਆ। ਇਹਦੇ 'ਚ ਪੰਜਾਬੀ ਵੀ ਲਿਖੀ ਹੋਈ ਹੈ, ਪੰਜਾਬੀ 'ਚ ਲਿਖਿਆ ਦੇਖੋ ਜੀ ਆਇਆਂ ਨੂੰ, ਜੇ ਤੁਸੀਂ ਦੇਖ ਸਕਦੇ ਹੋ, ਨਹੀਂ ਮੈਂ ਇੱਥੇ ਫੋਟੋ ਮੈਂਸ਼ਨ ਕਰ ਦੂੰਗਾ। ਤੇ ਕਮਾਲ ਦੀ ਗੱਲ ਹੈ ਯਾਰ ਵੀ ਪੰਜਾਬੀ ਜਾਂ ਬੰਦੇ ਕਿੱਥੇ ਤੱਕ ਪਹੁੰਚੇ ਹੋਏ ਨੇ ਨਾ। ਤੇ ਵੈਸੇ ਤਾਂ ਇੱਥੇ ਵੀ ਜਰਮਨ 'ਚ ਬਹੁਤ ਜ਼ਿਆਦਾ ਪੰਜਾਬੀ ਰਹਿੰਦੇ ਨੇ ਤੇ ਕਾਫੀ ਕਾਫੀ ਪੁਰਾਣੇ ਰਹਿੰਦੇ ਨੇ। ਤੇ ਬਾਕੀ ਆਪਾਂ ਚੈੱਕ ਇਨ ਕਰ ਲਈਏ ਤੇ ਫਿਰ ਕਰਦੇ ਹਾਂ ਨਾਲ ਗੱਲਾਂ ਬਾਤਾਂ ਜੀ। ਰੂਮ ਦੇਖ ਲਈਏ ਕਿਹੋ ਜਿਹਾ ਕਮਰਾ ਹੈਗਾ। ਸਵਾਗਤ ਤਾਂ ਸੋਹਣਾ ਹੋ ਗਿਆ ਸਾਡਾ। ਇਹ ਆ ਗਿਆ ਆਪਣਾ ਕਮਰਾ ਜੀ, ਬੜਾ ਸੋਹਣਾ ਬਣਿਆ ਹੋਇਆ, ਲਾਈਟਾਂ ਲੂਟਾਂ ਲਾ ਕੇ ਪੂਰਾ ਸਜਾਇਆ ਹੋਇਆ ਹੈਗਾ ਅਸਲ 'ਚ।
ਅੰਗੜਾਈਆਂ ਲੈ ਲਓ ਪੁੱਤ, ਹੁਣ ਕਦੋਂ ਦੇ ਬੈਠੇ ਸੀ।
ਰਣਜਿੰਦਰ ਨੂੰ ਅੱਜ ਦਾ ਮਸਾਂ ਵਿਚਾਰੀ ਨੂੰ ਬੈੱਡ ਮਿਲਿਆ ਹਨਾ ਖੁਸ਼ੀ, ਤੇ ਕਿਉਂਕਿ ਫਲਾਈਟ 'ਚ ਥੱਕ ਜਾਂਦਾ।
ਚਾਹੇ ਬੱਗੀ 'ਚ ਆਪਾਂ ਪਾ ਦਿੰਦੇ ਆ, ਪਰ ਫਿਰ ਵੀ ਉਹ ਨਹੀਂ ਨਾ ਢੂਹੀ ਜਿਹੀ ਸਿੱਧੀ ਹੁੰਦੀ ਜਿਵੇਂ।
ਪਰ ਖੁਸ਼ੀ ਐ ਵੀ ਹੈ ਵੀ ਭਾਵੇਂ ਫਲਾਈਟ ਛੋਟੀ ਹੁੰਦੀ ਆ, ਫਲਾਈਟ ਭਾਵੇਂ ਛੋਟੀ ਸੀ ਪਰ ਥੱਕ ਜਾਂਦਾ ਜਵਾਕ।
ਹੱਥਾਂ 'ਚ ਗੋਦੀ 'ਚ ਰਹਿ ਕੇ ਥੱਕ ਜਾਂਦਾ ਨਿਆਣਾ।
ਹਾਂਜੀ, ਬਹੁਤ ਸੋਹਣਾ ਬਣਿਆ ਹੋਇਆ ਰੂਮ ਤੇ ਕੁਛ ਇਹੋ ਜਿਹਾ।
ਸਹੀ ਕਿਉਂ ਪੁੱਤਰੀ?
ਇਹ ਦੇਖੋ ਜੀ।
ਪ੍ਰੈਸ ਵੀ ਦਿੱਤੀ ਇਹਨਾਂ ਨੇ, ਆਇਰਨਿੰਗ।
ਵਾਸ਼ਰੂਮ ਵੀ ਮੈਨੂੰ ਲੱਗਦਾ ਬਹੁਤ ਸਾਫ਼ ਸੁਥਰਾ ਹੈ। ਆਹ ਵਾਸ਼ਰੂਮ ਆ ਗਿਆ ਤੇ ਇਧਰਲੇ ਪਾਸੇ ਵੀ ਕਾਫੀ। ਹਾਂਜੀ, ਓਏ ਮੈਨੂੰ ਐਸੇ ਇੱਥੋਂ ਕਮਰਾ ਲੰਬਾ ਲੱਗਦਾ ਹੈ ਨਾ, ਆਹ ਸਾਰਾ ਗਲਾਸ ਹੀ ਲਾ ਰੱਖਿਆ ਇਧਰਲੇ ਪਾਸੇ। ਤੇ ਸਮਾਨ ਪ੍ਰੈਸ ਪ੍ਰੈਸ ਸਾਰੀ ਦਿੱਤੀ ਆ।
ਮੈਨੂੰ ਲੱਗਦਾ ਇਹਨਾਂ ਨੇ ਪਾਣੀ ਆਪਾਂ ਨੂੰ ਦੂਜਾ ਦੇ ਦਿੱਤਾ।
ਕਿਹੜਾ? ਸਪਾਰਕਲਿੰਗ? ਜਰਮਨ ਚ ਕਹਿੰਦੇ ਉਹੀ ਪੀਂਦੇ ਆ। ਚਲੋ ਖੈਰ, ਕੋਈ ਨਹੀਂ।
Okay, okay.
ਸੋ ਜਰਮਨੀ ਦੇ ਸ਼ਹਿਰ ਮਿਊਨਚਨ ਪਹੁੰਚ ਗਏ। ਇਹਨੂੰ ਮਿਊਨਿਖ ਵੀ ਬੋਲ ਦਿੰਦੇ ਆ, ਮਿਊਨਿਕ ਵੀ ਕਹਿੰਦੇ ਆ, ਮਿਊਨਚਨ ਵੀ ਕਹਿੰਦੇ ਆ ਜਰਮਨ ਦੇ ਵਿੱਚ। ਤੇ ਬਾਈ ਜੀ ਹੁਣਾਂ ਦਾ ਧੰਨਵਾਦ। ਤੇ ਮੋਹ ਪਿਆਰ ਦੀ ਗੱਲ ਹੁੰਦੀ ਹੈ ਜਿਹੜਾ ਸਾਨੂੰ ਲੈਣਾ। ਮੈਂ ਇਹ ਮਤਲਬ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਨਾ ਆਓ, ਕਿਉਂਕਿ ਬਾਹਰ ਬਿਜ਼ੀ ਲਾਈਫ ਹੈ, ਕੰਮਕਾਰ ਛੱਡ ਕੇ ਬੰਦੇ ਨੂੰ ਆਉਣਾ ਔਖਾ ਹੈ ਨਾ। ਫਿਰ ਵੀ ਸਾਨੂੰ ਏਅਰਪੋਰਟ ਤੋਂ ਲੈ ਕੇ ਇੱਥੇ ਡ੍ਰੌਪ ਕਰਕੇ ਗਏ, ਸੱਚੀ ਬਹੁਤ ਚੰਗਾ ਲੱਗਿਆ ਤੇ thank you ਤੁਹਾਡਾ ਬਹੁਤ ਬਹੁਤ। ਤੇ ਇਹੀ ਆਪਣਾਪਣ ਹੁੰਦਾ ਹੈ ਜਿਹੜਾ ਤੁਹਾਨੂੰ ਐਂ ਲੱਗਦਾ ਵੀ ਹਾਂਜੀ, ਜਦੋਂ ਤੁਹਾਨੂੰ ਪਰਦੇਸਾਂ 'ਚ ਬੈਠੇ ਪੰਜਾਬੀ ਦੇਖਦੇ ਆ ਹਨਾ, ਪਿਆਰ ਕਰਦੇ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਅਸੀਂ ਤੁਹਾਨੂੰ ਘੁਮਾਵਾਂਗੇ ਜੀ ਪੂਰਾ ਜਰਮਨੀ, ਜਿਵੇਂ ਮੈਂ ਤੁਹਾਨੂੰ ਸ਼ੁਰੂ 'ਚ ਦੱਸਿਆ ਸੀਗਾ। ਤੇ ਮਿਊਨਚਨ ਸਿਟੀ ਹੋ ਗਿਆ, ਬਰਲਿਨ ਹੋ ਗਿਆ ਰਾਜਧਾਨੀ। ਵੈਸੇ ਤੁਹਾਡੇ ਕੋਲ ਰਾਜਧਾਨੀ ਬਰਲਿਨ ਦੇ, ਅਸੀਂ ਪਹਿਲਾਂ ਉੱਥੇ ਜਾਣਾ ਹੈ ਤੇ ਹੁਣ ਕੱਲ੍ਹ ਨੂੰ ਮੇਬੀ ਅਸੀਂ ਉੱਥੇ ਜਾਵਾਂਗੇ ਤੇ ਪਹਿਲਾਂ ਉਹਦੇ ਵਲੌਗ ਆਉਣਗੇ ਤੁਹਾਡੇ ਕੋਲ। ਤੇ ਫਿਰ ਉਸ ਤੋਂ ਬਾਅਦ ਜੀ ਹੈਮਬਰਗ ਹੋ ਗਿਆ, ਫਰੈਂਕਫਰਟ ਹੋ ਗਿਆ, ਡੁਸਲਡੋਰਫ ਹੋ ਗਿਆ। ਡੁਸਲਡੋਰਫ 'ਚ ਆਪਣੇ ਬਹੁਤ ਸਾਰੇ ਪੰਜਾਬੀ ਰਹਿੰਦੇ ਆ ਤੇ ਪੰਜਾਬੀ ਕੰਮਕਾਰ ਆ ਉੱਥੇ। ਬੈਲਜੀਅਮ ਦੇ ਬਾਰਡਰ ਤੇ ਪੈ ਜਾਂਦਾ ਇਹ ਸ਼ਹਿਰ, ਉੱਥੇ ਵੀ ਜਾਣਾ ਹੈਗਾ। ਤੇ ਸਾਰੇ ਆਉਣ ਵਾਲੇ ਦਿਨਾਂ 'ਚ ਪੂਰਾ 15 ਦਿਨ ਦਾ ਆਪਣਾ ਟੂਰ ਹੋਊਗਾ। ਸੋ ਤੁਸੀਂ ਜੁੜੇ ਰਹੋ ਆਪਣੇ ਜਰਮਨੀ ਦੇ ਸਫ਼ਰ ਦੇ ਨਾਲ। ਘੁਮਾਉਣੇ ਤੁਹਾਨੂੰ ਇੱਥੇ ਪੰਜਾਬੀਆਂ ਦੇ ਕੰਮਕਾਰ ਤੇ ਪੰਜਾਬੀ ਕਿਵੇਂ ਰਹਿੰਦੇ ਆ ਇੱਥੇ, ਕਿੰਨਾ ਕੁ ਕੀ ਹਾਲਾਤ ਨੇ ਇੱਥੋਂ ਦੇ। ਤੇ ਬਾਕੀ ਇਸ ਤੋਂ ਇਲਾਵਾ ਜਿੰਨੀਆਂ ਹਿਟਲਰ ਦੀ ਬਹੁਤ ਸਾਰੀ ਹਿਸਟਰੀ ਹੈ ਤੇ ਨੈਪੋਲੀਅਨ ਦੀ ਬਹੁਤ ਸਾਰੀ ਹਿਸਟਰੀ ਹੈ ਤੇ ਬਰਲਿਨ ਦੀ ਕੰਧ ਬਾਰੇ ਤੁਸੀਂ ਸੁਣਿਆ ਹੋਣਾ ਹਨਾ, ਤੇ ਉਹ ਸਾਰੀਆਂ ਇਤਿਹਾਸਕ ਚੀਜ਼ਾਂ ਵੀ ਤੁਹਾਡੇ ਦੂਜੀ ਸੰਸਾਰ ਜੰਗ ਜਿਹੜੀ ਸ਼ੁਰੂ ਹੋਈ ਸੀ, ਦੂਜੀ ਵਰਲਡ ਵਾਰ, ਉਹ ਮੇਨ ਬਰਲਿਨ ਤੋਂ ਜਾਂ ਜਰਮਨ ਤੋਂ ਹੀ ਹੋਈ ਸੀ। ਉਹਦੇ ਬਾਰੇ ਗੱਲਾਂ ਬਾਤਾਂ, ਸਾਰੀ ਹਿਸਟਰੀ ਦਿਖਾਵਾਂਗੇ। ਸੋ ਮਿਲਦੇ ਹਾਂ ਜੀ ਆਪਾਂ ਨਵੇਂ ਵਲੌਗਸ 'ਚ ਨਵੀਂ ਵੀਡੀਓ ਦੇ ਨਾਲ ਫਿਰ ਜਰਮਨ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।